ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੋਲੇ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ ਤੇ ਅੱਜ ਤੁਹਾਨੂੰ ਇੱਕੋ ਹੀ ਝੋਟੀ ਤੁਹਾਨੂੰ ਦਿਖਾਉਣੀ ਆ। ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾਉਣੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਸਭ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਗੁਰਜਿੰਦਰ ਸਿੰਘ ਜੀ।
ਹਾਂਜੀ, ਤੇ ਪਿੰਡ ਆਪਣਾ ਤੋਲੇ ਨੰਗਲ, ਹਨਾ?
ਹਾਂਜੀ, ਹਾਂਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਹਾਂਜੀ, ਹਾਂਜੀ।
ਤੇ ਲਾਗੇ ਆਪਾਂ ਨੂੰ ਸ਼੍ਰੀ ਰਾਮ ਤੀਰਥ ਵੀ ਆ। ਹਾਂਜੀ, ਤੇ ਏਅਰਪੋਰਟ ਵੀ ਲਾਗੇ ਹੀ ਆ।
ਹਾਂਜੀ, ਇੱਥੋਂ 5 ਕਿਲੋਮੀਟਰ ਸਾਰਾ ਏਅਰਪੋਰਟ ਆ।
ਠੀਕ ਹੈ।
ਤੇ 4 ਕਿਲੋਮੀਟਰ ਆਪਣਾ ਸਾਰਾ ਇੱਥੋਂ ਰਾਮ ਹਾਂਜੀ, ਹਾਂਜੀ।
ਰਾਮ ਤੀਰਥ ਆ। ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
8283999746।
ਠੀਕ ਹੈ।
ਹਾਂਜੀ।
ਤੇ ਆਹ ਝੋਟੀ ਆਪਣੀ ਘਰ ਦੀ ਕਿ ਲਿਆਂਦੀ ਜੀ?
ਹਾਂਜੀ, ਘਰ ਦੀ ਝੋਟੀ ਹੈ ਜੀ ਆਪਣੀ।
ਅੱਛਾ, ਘਰ ਦੀ ਝੋਟੀ ਹੈ।
ਹਾਂਜੀ।
ਠੀਕ ਹੈ। ਤੇ ਇਹ ਕਿਆ ਵੇਚ ਦੇਣੀ ਫਿਰ?
ਇਹ ਵੀਰ ਜੀ ਇਦਾਂ ਹੀ ਬਾਹਰ ਦਾ ਬਣਾਇਆ ਹੈਗਾ ਜੁਗਾੜ।
ਅੱਛਾ।
ਤੇ ਇਟਲੀ ਦਾ ਲਾਇਆ ਵੀਜ਼ਾ ਤੇ ਵੀਜ਼ਾ ਆ ਗਿਆ।
ਠੀਕ, ਠੀਕ।
ਕਰਕੇ ਵੇਚਣ ਲੱਗੇ ਜੀ।
ਚਲੋ ਵਧੀਆ ਫਿਰ ਤੇ, ਮੁਬਾਰਕਾਂ ਹੋਣ ਕੇ ਤੁਹਾਨੂੰ।
ਹਾਂਜੀ, ਤੁਹਾਨੂੰ ਵਧਾਈਆਂ ਹੋਣ ਜੀ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਇਹਨਾਂ ਝੋਟੀ ਨੂੰ ਸੂਈ ਨੂੰ?
ਇਹ ਵੀਰ ਜੀ ਆ ਬੱਚਾ ਜੇ ਇਹਦਾ, ਕੱਟੀ ਆ।
ਅੱਛਾ।
ਬੜੀ ਵਧੀਆ ਨਸਲ ਦੀ ਆ।
ਠੀਕ ਹੈ।
ਇਹਨੂੰ ਹੋ ਗਏ ਜੀ ਅੱਜ 10ਵਾਂ ਦਿਨ ਜੇ ਸੂਈ ਨੂੰ।
10ਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਸ ਟਾਈਮ 12 ਕਿਲੋ ਆ ਤੇ ਜਿਹਨੂੰ ਵੀ ਦਵਾਂਗੇ ਵੀਰ ਨੂੰ 11 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ।
ਹਾਂਜੀ।
11 ਕਿਲੋ ਦੀ ਗਰੰਟੀ ਤੇ ਜਿਹੜੀ ਜਿਹੜਾ ਘਰੋਂ ਚਵਾ ਦੋਗੇ ਕਿ?
ਹਾਂਜੀ, ਹਾਂਜੀ।
ਬਿਲਕੁਲ?
ਹਾਂਜੀ, ਘਰੋਂ ਚਵਾ ਕੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ, ਪਹਿਲੇ ਸੂਏ ਹੀ ਹੈ?
12-13 ਕਿਲੋ ਵੀਰ ਜੀ ਚਵਾਈ ਜਾਊਗੀ।
ਅੱਛਾ, 12-13 ਲੀਟਰ ਦੁੱਧ ਜਿਹੜਾ ਪਹਿਲੇ ਸੂਏ ਜਿਹੜਾ ਚਵਾਈ ਜਾਊਗੀ।
ਚਵਾਊਗੀ, ਚਵਾਊਗੀ।
ਤੇ ਚਵਾ ਚੂ ਓਕੇ ਪੂਰਾ?
ਬਿਲਕੁਲ ਓਕੇ, ਕੋਈ ਭੂਰ ਛੱਟਾ ਨਹੀਂ ਜੀ ਹੈਗਾ।
ਦਿਖਾ ਦਈਏ ਇੱਕ ਵਾਰੀ ਬੱਚਾ ਲਾ ਕੇ?
ਕੋਈ ਗੱਲ ਨਹੀਂ ਵੀਰ ਜੀ।
ਦਿਖਾ ਦੇ ਇੱਕ ਵਾਰੀ, ਕੱਟੀ ਛੱਡ ਦੋ। ਦੋ ਮੱਝਾਂ, ਇੱਕ ਕਹਿੰਦੇ ਫਿਰ ਘਰੇ ਰੱਖ ਲਾਂਗੇ ਤੇ ਇੱਕ ਵੇਚ ਦੇਣੀ ਆ। ਅਜੇ ਬਹੁਤੇ ਦਿਨਾਂ ਦੀ ਨਹੀਂ ਕੱਟੀ।
ਹਾਂਜੀ, ਹਾਂਜੀ।
ਥੋੜੇ ਦਿਨ ਹੀ ਹੋਏ ਅਜੇ ਸੂਈ ਨੂੰ। ਪਸਮ ਗਈ ਜੇ ਵੀਰ ਜੀ ਫਿਰ?
ਹਾਂਜੀ, ਹਾਂਜੀ।
ਚਲੋ ਬੰਨ੍ਹ ਦੋ ਫਿਰ ਇਹਨੂੰ। ਕੱਟੀ ਨੂੰ ਵੀ ਜਿਹੜਾ ਪੂਰਾ ਰਿੰਗਦੀ ਆ।
ਹਾਂਜੀ, ਹਾਂਜੀ।
ਤੇ ਬਾਕੀ ਉਸ ਤਰ੍ਹਾਂ ਇਹ ਆ ਵੀ ਚੰਗੇ ਕੱਦ ਕਾਠ 'ਚ, ਚੰਗੇ ਪਿੱਠ ਪੁੜੇ 'ਚ।
ਹਾਂਜੀ।
ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ।
ਹੱਥ ਦੇ ਦੱਸ ਦਿਓ।
ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਆ, ਦੇਖ ਸਕਦੇ ਬਿਲਕੁਲ ਮੋਟੀ ਧਾਰ ਆ। ਠੀਕ ਆ ਵੀਰ ਜੀ। ਤੇ ਆ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਜਿਹੜਾ ਬਿਲਕੁਲ ਚੰਗਾ ਵਾ, ਜਿਹੜਾ ਚੰਗੇ ਗੈਪ ਤੇ ਆ ਤੇ ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ ਜਿਹੜੇ। ਖੋਲੋ ਹਾਂ ਵੀਰ ਜੀ, ਤੋਰੀਏ ਫਿਰ ਇੱਕ ਵਾਰੀ। ਬਾਕੀ ਚੰਗੀ ਸੋਹਣੀ ਝੋਟੀ ਆ ਜਿਹੜੀ।
ਸਾਂਭੀ ਸੁੰਭੀ ਚੰਗੀ ਹੈ, ਚੰਗੇ ਪਿੱਠ ਪੁੜੇ ਦੀ ਹੈ ਜਿਹੜੀ, ਤੇ ਬਿਲਕੁਲ ਨਿੱਗਰ ਹਵਾਨੇ ਦੀ ਮਾਲਕ ਹੈ ਜਿਹੜੀ। ਲੈ ਜਾਓ ਸਿੱਧੀ ਤੇ ਲੈ ਜਾਓ ਇੱਕ ਵਾਰੀ।
ਝੋਟੀ ਵੀਰ ਜੀ ਪੂਰੀ ਠੰਡੀ ਸੀਲ ਹੈ ਉਤਰਾ ਝੋਟੀ ਹੈ।
ਠੀਕ ਆ।
ਹਾਂਜੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ, ਕੋਈ ਜਵਾਕ ਬੈਠਾ ਰਹੇ, ਕੋਈ ਚੱਕਰ ਨਹੀਂ।
ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ, ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ, ਆਖੋ ਤੇ ਕਈ ਡੰਗਰ ਤੁਹਾਨੂੰ ਪਤਾ ਜੀ ਹੱਥ ਨਹੀਂ ਲਾਉਣ ਦਿੰਦੇ।
ਠੀਕ ਹੈ। ਹਾਂਜੀ ਹਾਂਜੀ, ਚਲੋ ਲੈ ਜਾਓ ਫਿਰ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਜਿਹੜਾ ਚੰਗਾ ਕੱਢੀ ਜਾਊਗੀ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਤੇ ਸਰੀਰੋਂ ਵੀ ਪੂਰੀ ਭਾਰੀ ਆ ਜਿਹੜੀ, ਰਾਜੀ ਆ ਪੂਰੀ ਜਿਹੜੀ, ਤੇ ਚੰਗੀ ਰੀਝ ਨਾਲ ਸਾਂਭੀ ਆ ਜਿਹੜੀ।
ਕੋਈ ਵੀਰ ਜੀ ਜਵਾਕ ਜਵੂਕ ਜਿੱਦਾਂ ਮਰਜ਼ੀ ਮੁੰਡਾ ਬੈਠਾ ਰਹੇ, ਕੋਈ ਪਰਵਾਹ ਨਹੀਂ ਹੈ।
ਠੀਕ ਆ। ਤੇ ਕਿੰਨਾ ਕੁ ਇਹਦਾ ਫਿਰ ਮੁੱਲ ਰੱਖ ਦਈਏ ਆਪਾਂ?
ਹਾਂਜੀ ਹਾਂਜੀ। ਮੁੱਲ ਵੀਰ ਜੀ ਕਰ ਦਿੰਦੇ 1,20,000 ਰੁਪਈਆ।
1,20,000।
ਹਾਂਜੀ ਹਾਂਜੀ।
ਕਰਨਾ ਵਿੱਚ ਕੋਈ ਮਾਨਤਾਨ?
ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਕਿੰਨਾ ਕਰ ਦੋਗੇ?
ਕਰ ਦਾਂਗੇ ਵੀਰ ਜੀ, 3000 ਰੁਪਇਆ ਛੂਟ ਕਰ ਦਾਂਗੇ, ਕੋਈ ਗੱਲ ਨਹੀਂ।
ਚਲੋ ਪੂਰੇ 1.15 ਦੀ ਦੇ ਦਿਓ ਫਿਰ।
ਚਲੋ ਠੀਕ ਜੀ, ਹਾਂ ਨਾ ਹੀ ਜੇ ਪਰ।
ਠੀਕ ਹੈ। ਚਲੋ ਬਾਕੀ ਕੋਈ ਫੋਨ ਲਾਵੇ ਹਨਾ,
ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਲਾਂਗੇ, ਉਹ 'ਚੋਂ ਵੀ ਛੂਟ ਕਰਾਂਗੇ ਫੇਰ ਵੀ।
ਮੌਕੇ ਤੇ ਕਰ ਦੋਗੇ ਮਾਨਤਾਨ ਹਨਾ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਬਾਕੀ ਆਹ ਦੇਖ ਸਕਦੇ ਜੀ, ਸੋਹਣੀ ਝੋਟੀ ਆ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜੇ, ਤਸੱਲੀ ਕਰਕੇ ਹੀ ਖੜੇ ਆ, ਭਾਵੇਂ ਫੇਰ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ ਹੈ।
ਹਾਂਜੀ ਹਾਂਜੀ। ਜਦੋਂ ਮਰਜ਼ੀ ਵੀਰ ਜੀ, ਜਿਹੜਾ ਮਰਜ਼ੀ ਜਵਾਕ ਬੈਠਾ ਰਹੇ, ਕੋਈ ਗੱਲ ਨਹੀਂ।
ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਪਸ਼ੂ ਖਰੀਦੋ। ਕਿਤੋਂ ਵੀ ਲੈਣਾ, ਭਾਵੇਂ ਇੱਥੋਂ ਤੇ ਭਾਵੇਂ ਜਿੱਥੋਂ ਮਰਜ਼ੀ।